ਬਟ ਸਾਡੀ ਸਟੋਰੀ ਦੀ ਗਾਈਡਲਾਈਨਸ ਇੱਦਾਂ ਦੀਆਂ ਸੀਗੀਆਂ ਕਿ ਸਾਨੂੰ ਰਿਕੁਆਇਰਮੈਂਟ ਸੀਗੀ ਕਿ ਅਸੀਂ ਮਤਲਬ ਰਿਐਲਿਟੀ ਇੱਕ ਮੈਸੇਜ ਪਹੁੰਚਾਈਏ ਕਿ ਰੀਅਲ ਲਾਈਫ ਦੇ ਵਿੱਚ ਵੀ ਇਹ ਜਿਹੜੀਆਂ ਬਾਊਂਡਰੀਜ਼ ਹੈ, ਉਹ ਹਰ ਦਿਲ ਦੇ ਵਿੱਚ ਧੜਕ ਰਹੀ ਹੈ, ਧੜਕਣ ਹੈਗੀ ਹੈ ਕਿ ਅਸੀਂ ਇੰਟਰਕਾਸਟ ਮੈਰਿਜ ਜਾਂ ਤੁਸੀਂ ਆਊਟ ਆਫ ਕੰਟਰੀਜ਼ ਦੇ ਵਿੱਚ ਮੈਰਿਜ ਅਸੀਂ ਸੋਚਦੇ ਹਾਂ। ਐਕਟਰਸ ਅਸੀਂ ਚੂਜ਼ ਕੀਤੇ, ਇੱਕ ਪਾਕਿਸਤਾਨ ਤੋਂ ਅਤੇ ਇੱਕ ਇੰਡੀਆ ਤੋਂ, ਅਤੇ ਐਜ਼ ਅ ਕਾਮੇਡੀ ਰੋਲ ਜਿਹੜਾ ਸੀਗਾ ਉਹ ਕਾਪਾ ਭਾਜੀ ਦਾ ਸੀਗਾ, and that was a best moment. Sorry film ਦੇ ਵਿੱਚ ਤੁਹਾਨੂੰ ਹਸਾਇਆ ਵੀ ਉਹਨਾਂ ਨੇ। ਐਂਡ ਵਾਲੇ ਸੀਨ ਦੇ ਵਿੱਚ ਉਹਨਾਂ ਨੇ ਕਾਪਾ ਭਾਜੀ ਦੇ ਜਿਹੜਾ ਲਾਸਟ ਪਾਰਟ ਸੀਗਾ, ਉਹਦੇ ਵਿੱਚ ਉਹਨਾਂ ਨੇ ਰੁਲਾ ਵੀ ਦਿੱਤਾ। ਡੇਂਜਰਸ ਪਰਸਨ ਜਿਹੜੇ ਹੁੰਦੇ ਸੀਗੇ, ਸਾਡੇ ਦਾਦੂ ਜੀ ਹੁੰਦੇ ਸੀਗੇ, ਅਸੀਂ ਉਹਨਾਂ ਨੂੰ ਪਿਆਰ ਨਾਲ ਦਾਦੂ ਕਹਿੰਦੇ ਹਾਂ, ਅਤੇ ਉਹਨਾਂ ਦਾ ਡਰ ਲੱਗਦਾ ਸੀ ਸਾਨੂੰ ਵੀ ਉਹ ਉਹਨਾਂ ਨੂੰ ਜੇ ਠੀਕ ਲੱਗੇਗਾ ਤਾਂ ਹੀ ਉਹ ਪਿਕਚਰਾਈਜੇਸ਼ਨ ਹੋਣੀ ਹੈ। ਕਈ ਸੀਨ ਤਾਂ ਇੱਦਾਂ ਦੇ ਸੀਗੇ ਕਿ ਉਹਨਾਂ ਨੇ 10-10 ਵਾਰੀ ਰਿਪੀਟ ਕਰਵਾਏ ਐਕਟਰਸ ਕੋਲੋਂ।
ਕਿੱਥੋਂ ਕਾਸਟ ਕੀਤੀ ਜਾਵੇ, ਹਨਾ? ਕਿਉਂਕਿ ਅਸੀਂ ਆਮ ਫਿਲਮਾਂ 'ਚ ਵੇਖਦੇ ਹਾਂ ਕਿ ਇੱਥੇ ਵੀ ਬਹੁਤ ਕੰਮ ਹੈਗੇ ਐਕਟਰ, ਤੇ ਇਹ ਜ਼ਾਹਿਰ ਜਿਹੀ ਗੱਲ ਹੈ ਕਿ ਤੁਹਾਡੀ ਆਪਣੀ ਸੋਚ ਹੋਊਗੀ ਕਿ ਉੱਥੋਂ ਵੀ ਲਿਆ ਜਾਵੇ।
ਭਾਜੀ, ਜਦੋਂ ਇਹ ਥਾਟ ਆਇਆ ਸੀਗਾ ਤਾਂ ਮਤਲਬ ਫਿਰ ਮੈਂ ਡਿਸਾਈਡ, ਜਦੋਂ ਮੈਂ ਕਰੈਕਟਰ ਕ੍ਰੀਏਟ ਕਰ ਰਿਹਾ ਸੀ ਤਾਂ ਫਿਰ ਮੈਂ ਸੋਚਿਆ ਕਿ ਯਾਰ ਕਿ ਕਿਉਂ ਨਾ ਆਪਣੇ ਉੱਧਰ ਵੀ ਬਹੁਤ ਵਧੀਆ ਆਰਟਿਸਟ ਨੇ, ਉੱਧਰ ਵੀ ਸਾਰਾ ਕੁਝ ਵਧੀਆ, ਕਿ ਕਿਉਂ ਨਾ ਆਪਾਂ ਉੱਧਰ ਕੋਈ ਦੇਖਿਆ ਜਾਵੇ ਤਾਂ ਕਿ ਉਹ ਨਾ ਔਥੈਂਟਿਸਿਟੀ ਬਣੀ ਰਵੇ ਕਰੈਕਟਰ ਦੀ, ਫਿਲਮ ਦੀ। ਅਤੇ ਬਸ ਉਹੀ ਫਿਰ ਇੱਕ ਅਸੀਂ ਰਡਾਰ ਘੁਮਾਇਆ ਅਤੇ ਇਮਰਾਨ ਦਾ ਨਾਮ ਨਿਕਲ ਕੇ ਆਇਆ।
ਰਾਈਟ, ਸੋ ਸਿੱਧੂ ਸਾਹਿਬ, ਤੁਸੀਂ ਵੀ ਇਹਦਾ ਜਵਾਬ ਦੇਣਾ ਆ। ਜਦੋਂ ਇੰਨੀ ਜ਼ਿਆਦਾ ਲੰਬੀ ਚੌੜੀ ਟੀਮ ਹੋਵੇ ਨਾ, ਉਹ ਜਦੋਂ ਫਿਰ ਇੰਨਾ ਸੋਹਣਾ ਪ੍ਰੋਡਕਟ ਨਿਕਲ ਕੇ ਆਵੇ ਤਾਂ ਇਹ ਮਤਲਬ ਹੁੰਦਾ ਹੈ ਕਿ ਯਾਰ ਇਹਨਾਂ ਦੀ ਮਤਲਬ ਆਪਸ 'ਚ ਅੰਡਰਸਟੈਂਡਿੰਗ ਬਹੁਤ ਆ। ਤਾਂ ਮੈਂ ਤੁਹਾਡੀ ਸਾਰਿਆਂ ਦੀ ਅੰਡਰਸਟੈਂਡਿੰਗ ਕਿਵੇਂ ਦੀ ਆ, ਉਹ ਮੈਂ ਜਾਣਨਾ ਚਾਹੁੰਦਾ ਹਾਂ, ਮਤਲਬ ਤਾਂ ਹੀ ਚੰਗੀਆਂ ਫਿਲਮਾਂ ਬਣਦੀਆਂ ਨੇ, ਮੈਨੂੰ ਇੱਦਾਂ ਲੱਗਦਾ।
ਦੇਖੋ, ਸਾਡੀ ਟੀਮ ਹੁਣ ਕਾਫੀ ਦੇਰ ਤੋਂ, ਹੁਣ ਕਾਫੀ ਸਮੇਂ ਤੋਂ ਜੁੜੀ ਹੋਈ ਆ ਸਾਨੀ ਸਾਹਿਬ ਦੇ ਨਾਲ, ਇੱਧਰ ਸਨੀ, ਇੱਧਰ ਅਮਿਤ ਜੀ, ਔਰ ਕਾਫੀ ਅਪਰ ਹੈਂਡ ਦਿੱਤਾ ਹੁੰਦਾ। ਸਨੀ ਗਰਾਊਂਡ ਵਰਕ ਸਾਰਾ ਕਰਦਾ, ਅਮਿਤ ਜੀ ਬਾਕੀ ਮਾਰਕੀਟਿੰਗ ਵਗੈਰਾ ਸਾਰਾ ਦੇਖਦੇ, ਸਾਨੀ ਸਾਹਿਬ ਨੇ ਸਾਰਾ ਰਿਲੀਜ਼ ਕਰਨਾ ਹੁੰਦਾ। ਸੋ ਕਦੀ ਜ਼ਿਆਦਾ ਇੱਕ ਦੂਜੇ ਨੂੰ ਜ਼ਿਆਦਾ ਕੁਐਸਚਨ ਬਾਜੀ ਨਹੀਂ ਕਰਦੀ, ਜੋ ਹਰ ਇੱਕ ਦਾ ਰੋਲ ਹੈਗਾ ਉਹ ਆਪਣੇ ਆਪਣਾ ਨਿਭਾਈ ਜਾਂਦਾ ਅਤੇ ਬਹੁਤ ਵਧੀਆ ਚੱਲ ਰਿਹਾ ਫਿਲਹਾਲ। ਆਡੀਅੰਸ ਐਕਸੈਪਟ ਕਰ ਰਹੀ ਹੈ, ਪਰਿਵਾਰਕ ਫਿਲਮਾਂ ਬਣਾ ਰਹੇ ਹਾਂ ਔਰ ਇੱਦਾਂ ਹੀ ਮਾਲਕ ਸੁੱਖ ਰੱਖੇ ਔਰ ਆਡੀਅੰਸ ਐਕਸੈਪਟ ਕਰਦੀ ਰਹੇ।
ਹਾਂ, ਰਾਈਟ। ਸੋ ਇਸ ਫਿਲਮ ਦੀ ਕਲਾ ਨੂੰ ਲੈ ਕੇ ਕੋਈ ਇੱਦਾਂ ਦੀ ਬਾਰੀਕੀ ਚੀਜ਼ ਜੋ ਸ਼ਾਇਦ ਮੈਨੂੰ ਸਮਝ ਨਾ ਆਈ ਹੋਵੇ, ਮੈਂ ਤੁਹਾਡੇ ਤੋਂ ਨਾ ਪੁੱਛ ਪਾ ਰਿਹਾ ਹੋਵਾਂ, ਤਾਂ ਤੁਸੀਂ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ।
ਬਾਰੀ ਤੇ ਉਹ ਵੀ ਦੱਸਣਗੇ।
ਨਹੀਂ, ਮੇਨ ਇਹੀ ਹੈ, ਤੁਸੀਂ ਪੁੱਛ ਰਹੇ ਸੀਗੇ ਕਿ ਆਰਟਿਸਟ ਇੱਥੇ ਵੀ ਹੈਗੇ ਆਪਣੇ, ਬਟ ਸਾਡੀ ਸਟੋਰੀ ਦੀ ਗਾਈਡਲਾਈਨਸ ਇੱਦਾਂ ਦੀਆਂ ਸੀਗੀਆਂ ਕਿ ਸਾਨੂੰ ਰਿਕੁਆਇਰਮੈਂਟ ਸੀਗੀ ਕਿ ਅਸੀਂ ਮਤਲਬ ਰਿਐਲਿਟੀ ਇੱਕ ਮੈਸੇਜ ਪਹੁੰਚਾਈਏ ਕਿ ਰੀਅਲ ਲਾਈਫ ਦੇ ਵਿੱਚ ਵੀ ਇਹ ਜਿਹੜੀਆਂ ਬਾਊਂਡਰੀਜ਼ ਹੈ, ਉਹ ਹਰ ਦਿਲ ਦੇ ਵਿੱਚ ਧੜਕ ਰਹੀ ਹੈ, ਧੜਕਣ ਹੈਗੀ ਹੈ ਕਿ ਅਸੀਂ ਇੰਟਰਕਾਸਟ ਮੈਰਿਜ ਜਾਂ ਤੁਸੀਂ ਆਊਟ ਆਫ ਕੰਟਰੀਜ਼ ਦੇ ਵਿੱਚ ਮੈਰਿਜ ਅਸੀਂ ਸੋਚਦੇ ਹਾਂ, ਬਟ ਲਿਮੀਟੇਸ਼ਨਸ ਇੱਦਾਂ ਦੀਆਂ ਹੈਗੀਆਂ ਕਿ ਜਿਹੜਾ ਯੂਕੇ ਵਰਗੀ ਕੰਟਰੀ ਹੈ ਜਿੱਥੇ ਉੱਥੇ ਇਹ ਬਾਊਂਡਰੀਜ਼ ਨਹੀਂ ਮਾਇਨੇ ਰੱਖਦੀਆਂ, ਅਤੇ that's the reason ਕਿ ਸਟੋਰੀ ਦੀ ਰਿਕੁਆਇਰਮੈਂਟ ਇੱਦਾਂ ਦੀ ਸੀਗੀ ਕਿ ਅਸੀਂ ਉੱਥੇ ਸਾਰੇ ਗਏ ਐਂਡ ਜਿਹੜੇ ਐਕਟਰਸ ਅਸੀਂ ਚੂਜ਼ ਕੀਤੇ, ਇੱਕ ਪਾਕਿਸਤਾਨ ਤੋਂ ਤੇ ਇੱਕ ਇੰਡੀਆ ਤੋਂ, ਤੇ ਐਜ਼ ਅ ਕਾਮੇਡੀ ਰੋਲ ਜਿਹੜਾ ਸੀਗਾ ਉਹ ਕਾਪਾ ਭਾਜੀ ਦਾ ਸੀਗਾ and that was a best moment. Sorry film ਦੇ ਵਿੱਚ ਤੁਹਾਨੂੰ ਹਸਾਇਆ ਵੀ ਉਹਨਾਂ ਨੇ। ਐਂਡ ਵਾਲੇ ਸੀਨ ਦੇ ਵਿੱਚ ਉਹਨਾਂ ਨੇ ਕਾਪਾ ਭਾਜੀ ਦੇ ਜਿਹੜਾ ਲਾਸਟ ਪਾਰਟ ਸੀਗਾ, ਉਹਦੇ ਵਿੱਚ ਉਹਨਾਂ ਨੇ ਰੁਲਾ ਵੀ ਦਿੱਤਾ। ਤੇ ਸਾਰੀ ਟੀਮ ਦਾ ਹਾਰਡ ਵਰਕ ਹੈ। ਦਾਦੂ ਜੀ, ਅਸੀਂ ਸੈੱਟ ਤੇ ਅਸੀਂ ਸੀਗੇ, ਇਕੱਠੇ ਸੀਗੇ ਜਦੋਂ ਜਾਂਦੇ ਹੁੰਦੇ ਸੀਗੇ, ਦਾ ਮੋਸਟ ਡੇਂਜਰਸ ਪਰਸਨ ਜਿਹੜੇ ਹੁੰਦੇ ਸੀਗੇ ਸਾਡੇ ਦਾਦੂ ਜੀ ਹੁੰਦੇ ਸੀਗੇ। ਅਸੀਂ ਉਹਨਾਂ ਨੂੰ ਪਿਆਰ ਨਾਲ ਦਾਦੂ ਕਹਿੰਦੇ ਆ ਤੇ ਉਹਨਾਂ ਦਾ ਡਰ ਲੱਗਦਾ ਸੀ ਸਾਨੂੰ ਵੀ ਉਹ ਉਹਨਾਂ ਨੂੰ ਜੇ ਠੀਕ ਲੱਗੇਗਾ ਤਾਂ ਹੀ ਉਹ ਪਿਕਚਰਾਈਜੇਸ਼ਨ ਹੋਣੀ ਹੈ। ਕਈ ਸੀਨ ਤਾਂ ਇਦਾਂ ਦੇ ਸੀਗੇ ਕਿ ਉਹਨਾਂ ਨੇ 10-10 ਵਾਰੀ ਰਿਪੀਟ ਕਰਵਾਏ ਐਕਟਰਸ ਕੋਲੋਂ। So that was the main moment ਕਿ ਆਪਾਂ 8-9 ਮਹੀਨੇ ਦੀ ਜਿਹੜੀ ਜਰਨੀ ਹੁੰਦੀ ਹੈ, ਉਹਨੂੰ ਯਾਦ ਰੱਖੀਏ। ਤੇ ਬਾਕੀ ਹੁਣ ਪਬਲਿਕ ਡਿਮਾਂਡ ਦੇ ਉੱਪਰ ਹੈ। ਤੁਸੀਂ ਸਾਰਿਆਂ ਨੇ ਇੰਨਾ ਪਿਆਰ ਦਿੱਤਾ, ਤੁਸੀਂ ਪਿਆਰ ਦੇ ਵੀ ਰਹੇ ਹੋ, ਤੇ ਹੁਣ ਘਰ ਘਰ ਜਦੋਂ ਮੈਸੇਜ ਆਏਗਾ ਤੇ hopefully that's a true love story ਇੱਕ ਤਰ੍ਹਾਂ, ਤੁਸੀਂ ਇੱਕ ਵਾਰੀ ਦੇਖੋਗੇ ਤੁਹਾਨੂੰ ਅੱਛਾ ਲੱਗੇਗਾ।
ਰਾਈਟ, ਸੋ ਅਖੀਰ ਦੇ ਵਿੱਚ ਨਾ ਮੈਂ ਰਿਵਿਊਜ਼ ਲਏ ਨੇ, ਮੈਂ ਸਾਂਝਾ ਵੀ ਕਰੂੰਗਾ ਤੁਹਾਡੇ ਨਾਲ।
ਜੀ।
ਮੈਂ ਪੁੱਛਿਆ ਕਿ ਇਦਾਂ ਦੀਆਂ ਫਿਲਮਾਂ ਹੋਰ ਬਣਨੀਆਂ ਚਾਹੀਦੀਆਂ, ਤਾਂ ਆਡੀਅੰਸ ਵੱਲੋਂ ਹਰੀ ਝੰਡੀ ਆ ਨਾ, ਮੈਂ ਸ਼ੇਅਰ ਕਰੂੰਗਾ ਤੁਹਾਡੇ ਲਈ, ਤਾਂ ਤੁਸੀਂ ਕੀ?
ਹਾਂਜੀ, ਨਹੀਂ, ਫਿਲਮ ਕਿਉਂ ਨਹੀਂ ਬਣਨੀਆਂ ਚਾਹੀਦੀਆਂ, ਸਵਾਲ ਇਹ ਹੋਣਾ ਚਾਹੀਦਾ। ਮੈਨੂੰ ਲੱਗਦਾ ਇਹ ਮੀਨਿੰਗਫੁਲ ਫਿਲਮਾਂ ਹੀ ਬਣਨੀਆਂ ਚਾਹੀਦੀਆਂ। ਜਦੋਂ ਤੁਸੀਂ ਮੀਨਿੰਗਫੁਲ ਫਿਲਮਾਂ ਬਣਾਉਂਦੇ ਹੋ, ਕਿਤੇ ਨਾ ਕਿਤੇ ਦੇਖੋ, ਆਰਟਿਸਟ ਹੋਣ ਜਾਂ ਅਸੀਂ ਐਜ਼ ਐਨ ਪ੍ਰੋਡਿਊਸਰ ਜ਼ਿਆਦਾਤਰ ਪਰਦੇ ਦੇ ਪਿੱਛੇ ਹੁੰਦੇ ਹਾਂ, ਪਰ ਆਰਟਿਸਟ ਦਾ ਵੀ ਰੋਲ ਹੈ। ਆਰਟਿਸਟ ਨੂੰ ਸੁਣ ਕੇ ਬੰਦਾ ਰਿਐਕਟ ਕਰਦਾ। ਉਹ ਜੋ ਵੀ ਉਹ ਐਕਸ਼ਨ ਕਰਦੇ ਨੇ, ਉਹ ਉਹਨਾਂ ਦੀ ਡੇਲੀ ਲਾਈਫ ਦੇ ਵਿੱਚ ਉਹ ਚੀਜ਼ ਚੇਂਜਸ ਲੈ ਕੇ ਆਉਂਦੀ ਹੈ। ਅਤੇ ਜੋ ਮੀਨਿੰਗਫੁਲ ਮੈਸੇਜ ਦੇਣਗੇ ਨਾ, ਅਤੇ ਉਹ ਮੀਨਿੰਗਫੁਲ ਆਪਣਾ ਪੂਰਾ ਸਰਾਊਂਡਿੰਗ ਹੀ ਬੈਟਰ ਹੋਏਗਾ। ਅਤੇ 100% ਬਣਾਵਾਂਗੇ, ਪਰ ਇਹ ਤਮੰਨਾ ਨਹੀਂ ਹੈ ਕਿ ਇੱਕ ਹਿੱਟ ਹੋ ਗਈ ਤਾਂ ਹੁਣ ਤਿੰਨ ਚਾਰ ਉੱਦਾਂ ਹੀ ਲੜੀ ਲਾ ਦਈਏ ਪਿੱਛੇ। ਵੈਨ ਸਟੋਰੀ ਜਸਟੀਫਾਈਜ਼, ਸਾਨੂੰ ਪਤਾ ਹੈ ਉਹਦੇ ਵਿੱਚ ਮੀਨਿੰਗਫੁਲ ਗੱਲ ਹੈ, it's a proper team contribution from making ਤੋਂ ਲੈ ਕੇ ਡਿਸਟ੍ਰੀਬਿਊਸ਼ਨ ਤੱਕ। ਇੱਕ ਬੰਦੇ ਨੇ ਵੀ ਕਿਹਾ ਤਾਂ ਨਹੀਂ, this is not our cup of tea, ਤੇ ਉਹ ਸਾਡੀ ਕੱਪ ਆਫ ਟੀ ਨਹੀਂ ਹੈ। ਔਰ ਹੋਰ ਮੈਂ ਚੀਜ਼ ਇੱਕ ਐਡ ਕਰਨਾ ਚਾਹੁੰਦਾ, ਅਸੀਂ ਹਰ ਥਾਂ 'ਤੇ ਇੱਕ ਸਰਕੂਲਰ ਸੋਚ ਦੇ ਨਾਲ ਚੱਲਦੇ ਹਾਂ। ਸਾਡੇ ਨਾਲ ਤੁਸੀਂ ਵੇਖ ਰਹੇ ਹੋ ਫੀਮੇਲਸ ਵੀ ਨੇ, ਉਹ ਵੀ ਐਕਟਿਵਲੀ ਹੀ ਪ੍ਰੋਡਕਸ਼ਨ ਦਾ ਹਿੱਸਾ ਨੇ।
ਵਰਕ ਕਰ ਰਹੇ ਨਾਲ, ਬਿਲਕੁਲ।
ਇਹ ਮੇਲ ਡੋਮੀਨੇਸ਼ਨ ਕਿਤੇ ਨਹੀਂ ਰੱਖਣੀ। ਉਹੀ ਸਾਡਾ ਇੱਕ ਹੋਰ ਵੀ ਹੁੰਦਾ ਕਿ ਜਦੋਂ ਅਸੀਂ ਟੀਮ ਪ੍ਰੈਜ਼ੈਂਟ ਕਰਦੇ ਹਾਂ, ਐਜ਼ ਇਨ ਫੈਮਿਲੀ ਕਰਦੇ ਹਾਂ, ਪਰ ਉਹਦੇ 'ਚ ਤੁਹਾਨੂੰ ਜੈਂਡਰ ਇਕੁਆਲਿਟੀ ਵੀ ਦੇਖਣ ਨੂੰ ਮਿਲੇਗੀ ਕਿ they are also part of the decision panel.
Starting ਤੋਂ ਲੈ ਕੇ ਐਂਡ ਤੱਕ। ਇਹ ਨਹੀਂ ਹੈ ਕਿ ਅਸੀਂ ਸਟਾਰਟਿੰਗ ਦੇ ਵਿੱਚ ਅਸੀਂ ਸਿਲੈਕਟ ਕਰ ਲਿਆ ਸਾਰਾ ਕੁਝ ਤੇ ਬਟ ਸ਼ੂਟਿੰਗ we decide ਜਿਹੜਾ ਵੀ ਅਸੀਂ ਕਰਦੇ ਹਾਂ, ਐਜ਼ ਅ ਟੀਮ ਵਰਕ ਕਰਦੇ ਹੈਗੇ, ਐਂਡ ਹੋਪਫੁਲੀ ਤਾਂ ਹੀ ਕਰਕੇ ਸਾਨੂੰ ਵੀ ਲੱਗਦਾ ਕੁਝ ਗਲਤੀਆਂ ਅਸੀਂ ਪਹਿਲੇ ਹੀ ਕੱਢ ਲਈਦੀਆਂ ਕਿ ਤਾਂ ਕਿ ਜਦੋਂ ਪਬਲਿਕ ਤੱਕ ਉਹ ਚੀਜ਼ ਪਹੁੰਚੇ ਤੇ ਉਹ ਪ੍ਰੋਪਰ ਵੇ ਨਾਲ ਪਹੁੰਚੇ ਤੇ 100 ਨਾ ਸਹੀ, ਐਟਲੀਸਟ 90% ਪੁਆਇੰਟ ਤਾਂ ਮਿਲ ਹੀ ਜਾਣ।
ਲਵ ਸਟੋਰੀ ਤੋਂ ਬਿਨਾਂ ਫਿਰ ਲਵ ਤੋਂ ਬਿਨਾਂ ਤਾਂ ਸਟੋਰੀ ਬਣਨੀ ਨਹੀਂ ਨਾ, ਤੇ ਸਾਡੇ ਸਾਰਿਆਂ ਕੋਲ ਲਵ ਆਪਣਾ ਆਪਣਾ ਹੈਗਾ ਹੈ।
Thank you ਜੀ, thank you.
Thank you ਜੀ, take care, thank you.